ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਜੋ ਹਾਲਾਤ ਹੋ ਰਹੇ ਹਨ ਗੁਰੂ ਘਰਾਂ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜਨ ਦੀਆਂ ਘਟਨਾਵਾਂ ਅਤੇ ਥਾਂ ਥਾਂ ਤੇ ਡੇਰੇ ਖੁੱਲ੍ਹ ਗਏ ਨੇ ਤੇ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ ਹੈ। ਤੋ ਇਸ ਹਾਲਾਤਾਂ ਨੂੰ ਬਿਆਨ ਕਰਦੀ ਮੇਰੀ ਕਵਿਤਾ ਰੂਹ ਦੀ ਪੁਕਾਰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਂਦੀ ਰੂਹ ਪੰਜਾਬ ਦੀ ਕਰਦੀ ਪੁਕਾਰ ਪਾਤਸ਼ਾਹ, ਹੱਥ ਬੰਨ੍ਹ ਕਰਾਂ ਅਰਜ਼ ਮੈਂ ਸੁਣ ਨਾ ਦਾਤਾਰ ਪਾਤਸ਼ਾਹ। ਰੋਂਦੀ ਰੂਹ ਪੰਜਾਬ ਦੀ ਕਰਦੀ ਪੁਕਾਰ ਪਾਤਸ਼ਾਹ, ਹੱਥ ਬੰਨ੍ਹ ਕਰਾਂ ਅਰਜ਼ ਮੈਂ ਸੁਣ ਨਾ ਦਾਤਾਰ ਪਾਤਸ਼ਾਹ। ਓ ਮੇਰੀ ਇਸ ਅਰਦਾਸ ਦਾ ਤਾਂ ਬਸ ਇੰਨਾ ਕੁ ਨਿਚੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਭੇਜ ਬਾਲਾ ਮਰਜ਼ੀ ਵੀਰੇ ਤੇ ਫੌਜਾ ਸਿੰਘ ਨੂੰ ਘੱਲ ਦੇ, ਦੇਹਧਾਰੀਆਂ ਦੇ ਹਾਰ ਨੂੰ ਆ ਕੇ ਗਿਰਾ ਠੱਲ੍ਹ ਦੇ। ਨਰਕਧਾਰੀ ਕੋਈ ਇੱਕ ਨਹੀਂ, ਅੱਜ ਤਾਂ ਲੱਖ ਕਰੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਗੰਗੂਆਂ ਦੀ ਫੌਜ ਦੇ ਫਿਰ ਤੋਂ ਸੁਨੇਹੇ ਆ ਰਹੇ, ਅਕ੍ਰਿਤ ਘਣ ਮੇਰੇ ਪੁੱਤਾਂ ਦੇ ਸਿਵਿਆਂ ਤੇ ਭੰਗੜੇ ਪਾ ਰਹੇ। ਭੇਜੋ ਸੁੱਖੇ ਜਿੰਦੇ ਨੂੰ ਜਿਨ੍ਹਾਂ ਦੀ ਲੱਗਦੀ ਥੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਮਨਬੀਰ ਨੂੰ, ਸੁਖਦੇਵ ਨੂੰ ਜਾਂ ਕੁਹਾਰ ਨੂੰ ਭੇਜ ਦੇ, ਪੱਗ ਰੱਖੇ ਮੇਰੀ ਸਿਰ ਉੱਤੇ ਕਿਸੇ ਸਰਦਾਰ ਨੂੰ ਭੇਜ ਦੇ। ਸਰਮਾਏਦਾਰਾਂ ਤੇ ਬ੍ਰਾਹਮਣਾਂ ਦਾ ਬਣਿਆ ਆਪਸ ਵਿੱਚ ਜੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਗੰਗੂ ਕੋਈ ਬੁੱਧ ਸਿੰਘ ਵਾਲੇ ਦਾ ਸੂਰਮਾ ਪਤਾ ਨਹੀਂ ਕਿੱਥੇ ਸੌਂ ਗਿਆ, ਲੱਗਦਾ ਜਿਉਂ ਸਦੀਆਂ ਲੰਘੀਆਂ ਜ਼ਮਾਨਾ ਹੋਰ ਹੋ ਗਿਆ। ਜਾਂ ਪਿਛਾਂਹ ਨੂੰ ਮੋੜ ਦੇ, ਸਮਾਂ ਜੋ ਅਮੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਨਹਿਰਾਂ ਦੇ ਪੁਲ ਦੱਸਦੇ ਮੇਰੀ ਕਹਾਣੀ ਦਾਤਿਆ, ਖੂਨ ਮੇਰੇ ਪੁੱਤਾਂ ਦਾ ਵਗਿਆ ਜੋ ਪਾਣੀ ਦਾਤਿਆ। ਮੈਨੂੰ ਸਹੁੰ ਅਮਰ ਖੂਨ ਦੀ ਮੇਰੀ ਟੁੱਟੀ ਕਮਰੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ, ਹੁਣ ਫੇਰ ਸਿੱਖ ਕੌਮ ਨੂੰ ਭਿੰਡਰਾਂ ਵਾਲੇ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।